ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਤੇ ਅਰਵਿੰਦ ਕੇਜਰੀਵਾਲ ਮਨੀਸ਼ ਸੋਧਿਆ ਦੀ ਜੋ ਸੋਚ ਆ ਜੋ ਦਿੱਲੀ ਮਾਡਲ ਡਿਵੈਲਪਮੈਂਟ ਦਾ ਸੀਗਾ ਉਹਨੂੰ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਜਿਹੜੀ એનર્ਜੀ ਦੇ ਨਾਲ ਜਿਹੜੀ ਸ਼ਕਤੀ ਦੇ ਨਾਲ ਜਿਹੜੀ ਸੋਚ ਦੇ ਨਾਲ ਸਟ੍ਰੈਟਜੀ ਦੇ ਨਾਲ ਉਹਨੂੰ ਲਾਗੂ ਕੀਤਾ ਉਹਦੇ ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਸਾਰੇ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ ਉਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈਗੀ ਆ ਉਹ ਬਲੌਕ ਸਮਤੀ ਦੇ ਜਲਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਹੋਈ ਆ ਅਰ ਮੈਨੂੰ ਲੱਗਦਾ ਕਿ ਨੀਅਰਲੀ ਜਿਹੜਾ 75 80% ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ 70 75% ਜਿਹੜਾ ਹੈਗਾ ਬਲਾਕ ਸ਼ਾਂਤੀ ਦੇ ਵਿੱਚ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਲਈਆਂ ਇਹ ਇੱਕ ਬਹੁਤ ਸਾਡੇ ਵਲੰਟੀਅਰਸ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਨਿਸ਼ਕਾਮ ਆਪਣੇ ਘਰੋਂ ਰੋਟੀ ਖਾ ਕੇ ਦਿਨ ਰਾਤ ਜਿਹੜੀ ਪਾਰਟੀ ਦੇ ਵਾਸਤੇ ਕੰਮ ਕਰਦੇ ਆ ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਆ ਇਹ ਪਾਰਟੀ ਵਲੰਟੀਅਰਸ ਦੀ ਪਾਰਟੀ ਆ ਜਿਹੜਾ ਨੇ ਦਿਨ ਰਾਤ ਮਿਹਨਤ ਕਰਕੇ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਆ ਪਟਿਆਲੇ ਦੇ ਵਿੱਚ ਮੈਂ ਕੰਮ ਕੀਤਾ ਸਾਰੇ ਪੰਜਾਬ 'ਚ ਕੰਮ ਕੀਤਾ ਹੁਣ ਵੀ ਮੈਂ ਪੰਜਾਬ 'ਚ ਕੰਮ ਤੇ ਇਹ ਸਾਡੇ ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਕਿ ਰਾਜਨੀਤੀ ਚੰਗੀ ਸਿੱਖਿਆ ਚੰਗੀਆਂ ਸਿਹਤ ਸਹੂਲਤਾਂ ਰੋਜ਼ਗਾਰ ਦੇ ਕੇ ਲੋਕਾਂ ਨੂੰ ਚੰਗੀਆਂ ਸਿਵਲ ਕਮਿਊਨिटीज ਦੇ ਕੇ ਵੀ ਕੀਤੀ ਜਾ ਸਕਦੀ ਆ ਜ਼ਰੂਰੀ ਨਹੀਂ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਕਰਕੇ ਜਾਂ ਸਮਾਜ ਦੇ ਵਿੱਚ ਨਫ਼ਰਤ ਫਲਾ ਕੇ ਜਾਂ ਲੜਾਈ ਝਗੜੇ ਕਰਾ ਕੇ ਖਰਚੇ ਤੇ ਪਰਚੇ ਦੀ ਰਾਜਨੀਤੀ ਕੀਤੀ ਜਾਵੇ ਚੰਗੇ ਤਰੀਕੇ ਦੇ ਨਾਲ ਵੀ ਇਹਨੂੰ ਮੈਂ ਗੁੱਡ ਗਵਰਨੈਂਸ ਕਹਿੰਨਾ ਕਿ ਇੱਕ ਬਹੁਤ ਵਧੀਆ ਰਾਜਨੀਤੀ ਜਿਹੜੀ ਹੈਗੀ ਆ ਇਹ ਪੰਜਾਬ ਤੋਂ ਸ਼ੁਰੂ ਮੈਂ ਲੱ दिल्ली ਤੋਂ ਸ਼ੁਰੂਆਤ ਹੋਈ ਪੰਜਾਬ ਦੇ ਵਿੱਚ ਮੋਟਾ ਫਲ ਫੁੱਲ ਰਿਹਾ ਤੇ ਅਖੀਰ ਮੈਂ ਪੂਰੀ ਉਮੀਦ ਕਰਦਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਰਾਜਨੀਤੀ ਆ ਕਿਉਂਕਿ ਗੋਆ ਦੇ ਵਿੱਚ ਵੀ ਔਰ ਗੁਜਰਾਤ ਦੇ ਵਿੱਚ ਵੀ ਸਾਨੂੰ ਬਹੁਤ ਭਾਰਮਹੰਗਾਰਾ ਮਿਲਿਆ ਕਸ਼ਮੀਰ ਦੇ ਵਿੱਚ ਸਾਡਾ ਇੱਕ ਐਮਐਲਏ ਆ ਗਿਆ ਈਵਨ ਕੇਰਲਾ ਦੇ ਵਿੱਚ ਸਾਡੇ ਜਿਹੜੇ ਹੈਗੇ ਲੋਕਲ ਬਾਡੀਜ਼ ਸਾਨੂੰ ਜਿੱਤ ਮਿਲੀ ਆ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਲੋਕਾਂ ਨੂੰ ਜਿਸ ਤਰ੍ਹਾਂ ਫ੍ਰੀ ਬਿਜਲੀ ਮਿਲ ਰਹੀ ਆ ਹੋਮ ਡਿਲੀਵਰੀ ਆਫ ਸਰਵਿਸਿਜ਼ ਆ ਕਿਸਾਨਾਂ ਨੂੰ ਪਾਣੀ ਮਿਲ ਰਿਹਾ ਸਿਹਤ ਸਹੂਲਤਾਂ ਮਿਲ ਰਹੀਆਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਲੋਕਾਂ ਦੇ ਗੁਰਦੇ ਲਿਵਰ ਫੇਲ ਹੋਣੇ ਬੰਦ ਹੋ ਰਹੇ ਆ ਤੇ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਆਫਸਰ ਬਣਦੇ ਉਹ ਦੁਆਰਾ ਜਿਹੜੇ ਪੰਜਾਬ ਦੇ ਲੋਕ ਆ ਸੁਪਨੇ ਲੈ ਰਹੇ ਆ ਸੋ ਮੈਂ ਇੱਕ ਵਾਰੀ ਫਿਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਧੰਨਵਾਦ ਵੀ ਕਰਦਾ ਹਾਂ ਵਧਾਈਆਂ ਵੀ ਦਿੰਦਾ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਪਣੇ ਸਾਰੇ ਵੋਲੰਟੀਅਰਸ ਨੂੰ ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਵੀ ਜਿਹੜੇ ਨਹੀਂ ਵੀ ਜਿੱਤੇ ਉਹਨਾਂ ਨੂੰ ਕਹਿੰਦਾ ਵੀ ਆਪਾਂ ਮਿਹਨਤ ਹੋਰ ਕਰਨੀ ਆ ਸਾਡਾ ਰਸਤਾ ਇਹੀ ਆ ਵੀ ਹੋਰ ਮਿਹਨਤ ਕਰਨੀ ਆ ਤੇ ਅਸੀਂ ਜਿਹੜਾ ਹੈਗਾ ਪੰਜਾਬ ਨੂੰ ਇੱਕ ਇਹੋ ਜਿਹਾ ਮਾਡਲ ਦੇਣਾ ਜਿਹਦੇ ਨਾਲ ਪੰਜਾਬ ਇੱਕ ਮਾਡਰਨ ਸਟੇਟ ਹੋਵੇ ਸਾਡੇ ਬੱਚਾ ਨੂੰ ਬਾਹਰ ਵਿਦੇਸ਼ਾਂ ਵਿੱਚ ਨਾ ਜਾਣਾ ਪਵੇ ੱੱੱਕੇ ਦਾ ਖਾਣੇ ਪਾਣਾ ਇੱਥੇ ਰੋਜ਼ਗਾਰ ਪੈਦਾ ਕਰਨਾ ਸੀ ਇਹ ਸਾਡਾ ਅਗਲਾ ਮੰਡੇਟ ਹੈ ਔਰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਇਹ ਹੁਣ ਅਗਲੇ 15 20 ਦਿਨ ਦੇ ਵਿੱਚ ਮੇਰਾ ਅੱਜ ਤੋਂ ਹੀ ਮੇਰਾ ਜਿਹੜਾ ਸ਼ਡਿਊਲ ਹੈ ਮੇਰੀ ਸਾਰੇ ਡਿਪਟੀ ਕਮਿਸ਼ਨਰ ਸਿਵਲ ਸਰਜਨਸ ਨਾਲ ਮੀਟਿੰਗ ਹੈ ਉਹਦੇ ਚ ਅਸੀਂ 10 ਲੱਖ ਦਾ ਜਿਹੜਾ ਹਰ ਪਰਿਵਾਰ ਨੂੰ ਬੀਮਾ ਹੈਗਾ ਇਹ ਜਨਵਰੀ ਦੇ ਵਿੱਚ ਰੋਲ ਆਊਟ ਹੋਣਾ ਹੈਗਾ ਉਹਦਾ ਕੰਮ ਸ਼ੁਰੂ ਆ ਜੀ ਸਾਡਾ ਇਸ ਤਰ੍ਹਾਂ ਸਾਡੇ ਜਿਹੜੇ ਹੋਰ ਪਿੰਡਾਂ ਦੇ ਵਿੱਚ ਸਾਫ ਸਫਾਈ ਹੈ, ਛੱਪੜ ਹੈ, ਸਕੂਲ ਹੈ, ਹਸਪਤਾਲ ਹੈ, ਡਿਸਪੈਂਸਰੀਆਂ, ਸੜਕਾਂ ਦਾ ਨੈਟਵਰਕ ਹੈ। ਇਹ ਸਾਰੇ ਕੰਮ ਅਸੀਂ ਜਿਹੜਾ ਹੈਗਾ ਸੀ ਪਹਿਲਾਂ ਨਾਲੋਂ ਹੁਣ ਜਿਹੜਾ ਹੈਗਾ ਹੋਰ ਹੌਸਲੇ ਨਾਲ, ਹਿੰਮਤ ਨਾਲ, ਮਿਹਨਤ ਨਾਲ 4 ਗੁਣਾ ਸਪੀਡ ਤੇ ਕੰਮ ਕਰਾਂਗੇ। ਸੋ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। মিডিਆ ਨੇ ਵੀ ਸਾਡਾ ਹਮੇਸ਼ਾ ਜਿਹੜਾ ਹੈਗਾ ਉਹ ਪੋਜ਼ਿਟਿਵ ਆਊਟਲੁੱਕ ਰੱਖੀ ਆ ਬਾਈਆਂ ਲਾਰਜ। ਔਰ ਇਹ ਅੱਜ ਤੱਕ ਦੀਆਂ ਜੜੀਆਂ ਪਿਛਲੇ ਜੋ 30-40 ਸਾਲ ਜਿੰਨੀ ਤੁਹਾਡੀ ਮੈਮਰੀਆਂ ਬਹੁਤ ਸਾਰੇ ਜਰਨਲਿਸਟ ਯੰਗ ਹੈਗੇ ਤੇ ਲੇਕਿਨ